Indian TV News Punjab ਆਪਣੀ ਖਬਰ ਆਪਣੀ ਭਾਸ਼ਾ ਵਿੱਚ ਨਮਸਕਾਰ ਤੁਸੀਂ ਦੇਖ ਰਹੇ ਹੋ Indian TV News Punjab ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ ਅੱਜ ਹਲਕਰ ਰਾਇਕੋਰ ਦੇ مین ਹਾਈਵੇ ਤੇ ਦੋ Swift ਕਾਰਾਂ ਦੀ ਆਪਸ ਵਿੱਚ ਟੱਕਰ ਹੋਈ ਗੱਡੀਆਂ ਦੇ ਮਾਲਕ ਵਿੱਚ ਬੈਠੇ ਹੋਏ ਨਾਲ ਸਵਾਰ ਵੀ ਬਾਲ ਬਾਲ ਬੱਚੇ ਫਤੇਜ ਸਿੰਘ ਚੰਦ ਪੁੱਤਰ ਸ਼੍ਰੀ ਨਰਾਤਾ ਰਾਮ ਸੋ 16 ਅਕੜ ਬਰਨਾਲਾ ਗੱਡੀ ਨੰਬਰ ਪੀਪੀ 19 ਐਨ 32 10 ਜੋ ਕਿ ਬਰਨਾਲਾ ਤੋਂ ਲੁਧਿਆਣਾ ਜਾ ਰਹੀ ਸੀ ਉਸ ਦੇ ਵਿੱਚ ਤਿੰਨ ਲੇਡੀਜ਼ ਤੇ ਦੋ ਜੈਂਟਸ ਬੱਤੀ ਸਨ ਦੂਜੀ ਗੱਡੀ ਲੁਧਿਆਣਾ ਤੋਂ ਰਾਇਕੋਟਾ ਆ ਰਹੀ ਸੀ ਕਾਰ ਚਾਲਕ ਜਗਪਾਲ ਸਿੰਘ ਪੁੱਤਰ ਸਰਦਾਰ ਜ਼ਿਕੰਦਰ ਸਿੰਘ ਪਿੰਡ ਗੋਦਵਾਲ ਤਹਿ ਰਾਇਕੋਟ ਜਿਸ ਦਾ ਨੰਬਰ ਪੀਪੀ 23 ਜੀ 0 892 ਦੇ ਨਾਲ ਟੱਕਰ ਹੋ ਗਈ ਉਸ ਦੇ ਵਿੱਚ ਤਿੰਨ ਜਾਨਸੀ ਕੁ ਲੇਡੀ ਸਨ ਜਦ ਕਿ ਉਹ ਆਪਣੇ ਗੋਡਿਆਂ ਨੂੰ ਠੀਕ ਕਰਨ ਲਈ ਗਏ ਸਨ ਅਚਾਨਕ ਹੀ ਤੇ ਰਫ਼ਤਾਰ ਕਨ ਫਤੇ ਜਿੰਨ ਉਹਨਾਂ ਦੀ ਗੱਡੀ ਬੇ ਕਾਬੂ ਹੋ ਗਈ ਜਿਸ ਕਾਰਨ ਐਕਸੀਡੈਂਟ ਹੋਣ ਦਾ ਕਾਰਨ ਬਣ ਗਿਆ ਉਸੇ ਮੌਕੇ ਇੰਡੀਅਨ ਨਿਊਜ਼ ਪੰਜਾਬ ਦੇ ਇਸ ਪੱਤਰਕਾਰ ਜਸਵਿੰਦਰ ਸਿੰਘ ਪਹੁੰਚ ਗਏ ਅਤੇ ਬਾਅਦ ਵਿੱਚ ਪੁਲਿਸ ਪ੍ਰਸ਼ਾਸਨ ਵਿੱਚ ਪਹੁੰਚ ਗਿਆ ਉਸ ਟਾਈਮ ਐਸਆਈ ਰਜੀਤ ਸਿੰਘ ਦੀ ਟੀਮ ਨੇ ਦੋਵਾਂ ਥਾਂ ਵਿੱਚ ਲਿਖਤੀ ਰੂਪ ਵਿੱਚ ਕਾਰਵਾਈ ਕਰਕੇ ਰਾਜਨਾਮਾ ਕਰਵਾ ਦਿੱਤਾ ਪੱਤਰਕਾਰ ਇੰਡੀਅਨ ਟੀਵੀ ਨਿਊਜ਼ ਪੰਜਾਬ ਜਸਵਿੰਦਰ ਸਿੰਘ ਰਾਏਕੋਡ ਲੁਧਿਆਣਾ ਅਈ ਆਪਣੀ ਗੱਡੀ ਕਿਤੋਂ ਆ ਰਹੀ ਸੀ ਤੁਹਾਡੀ ਸਰ ਸਾਡੀ ਗੱਡੀ ਮੋਲਾਪੁਰ ਏਰੀਏ ਤੋਂ ਰਾਏਕੋਡ ਨੂੰ ਸਾਈਡ ਜਾ ਰਹੀ ਸੀ ਓਕੇ ਉੱਧਰ ਦੀ ਸਪੀਡ ਗੱਡੀ ਓਵਰਟੇਕ ਕਰ ਰਹੀ ਸੀ ਕਿ ਕਿਸੇ ਗੱਡੀ ਨੂੰ ਉਸਨੇ ਆ ਕੇ ਸਾਡੀ ਗੱਡੀ ਨੂੰ ਹਿੱਟ ਕਰਤਾ ਜੀ ਜੀ ਹਿੱਟ ਕਰਨ ਤੋਂ ਬਾਅਦ ਸਾਡੀ ਗੱਡੀ ਸਿੱਧਾ ਅੱਗੇ ਤੇ ਸਾਈਡ ਤੇ ਪੇੜ ਦੇ ਵਿੱਚ ਜਾ ਕੇ ਟਕਰਾ ਗਈ ਤੁਹਾਡੇ ਨਾਲ ਕਿੰਨੇ ਬੰਦੇ ਬੈਠੇ ਸੀਗੇ ਜੀ ਸਾਡੇ ਨਾਲ ਜੀ ਚਾਰ ਬੰਦੇ ਸੀਗੇ ਚਾਰ ਬੰਦੇ ਤੁਹਾਨੂੰ ਮਿਲਾ ਕੇ ਠੀਕ ਹੈ ਮੇਰੀ ਮੰਮੀ ਡੈਡੀ ਤੇ ਮੇਰਾ ਭਾਣਜਾ ਸੀਗਾ ਨਾਲ ਸੀ ਡਰਾਈਵ ਖੁਦ ਕਰ ਰਹੇ ਸੀ ਹਾਂਜੀ ਮੈਂ ਖੁਦ ਡਰਾਈਵ ਕਰ ਰਿਹਾ ਸੀਗਾ ਓਕੇ ਉਹ ਰੌਂਗ ਸਾਈਡ ਆ ਕੇ ਉਹਨਾਂ ਨੇ ਇੱਕ ਸਾਡੀ ਗੱਡੀ ਨੂੰ ਹਿੱਟ ਕੀਤਾ ਗੱਡੀ ਸਾਡੇ ਨਾਲ ਗਾਲੀ ਗਲੋਚ ਵੀ ਕੀਤੀ ਹੈ ਜੀ ਬੂਡੇ ਨੇ ਡੈਮੇਜ ਕਿੰਨਾ ਸਸਤਾ ਪੜੇਗਾ ਹਾਂਜੀ ਸਰ ਕਾਗਜ਼ ਪੂਰੇ ਆ ਸਾਰੇ ਪੂਰੇ ਆ ਉਹ ਓਵਰਟੇਕ ਕਰਨ ਨੂੰ ਮੈਂ ਚੱਕਰ ਉਹਨਾਂ ਨੂੰ ਵੱਜੀ ਗਈ ਓਵਰਟੇਕ ਕਰ ਰਹੇ ਜੀ ਚੋਕੇ ਮਾਰਦਾ ਤੇ ਜਿੰਨੇ ਵੀ ਕਬਾਸੀ ਕੇ ਸਭ ਨੇ ਇਹ ਕਿਹਾ ਵੀ ਉਹਨਾਂ ਦੀ ਗਲਤੀ ਆ ਉਸ ਪ੍ਰਸ਼ਾਸਨ ਅੰਦਰ ਆਲੇ ਆਪਣਾ ਪ੍ਰਸ਼ਾਸਨ ਕਹਿੰਦੇ ਜਨੈਨ ਖਾਨ ਹੋਇਆ ਨਹੀਂ ਰੱਬ ਦਾ ਆਵਾਜ਼ ਚ ਹੋ ਗਈ ਕੋਈ ਗੱਲ ਨਹੀਂ ਬੈਠ ਕੇ ਇੱਕ ਦੂਜੇ ਨਾਲ ਬਣ ਕੇ ਕਰਾ ਲੋ ਕੋਹ ਨਹੀਂ ਹੁੰਦਾ ਠੀਕ ਹੈ ਜਦੋਂ ਇਹ ਕੰਮ ਦੇ ਵੱਡਾ ਕਰਦੇ ਫਿਰ ਬੋਲਦੇ ਮੋੜ ਕੇ ਪਰਚੇ ਕਰਾ ਕੇ ਦੋਨੇ ਤਰੇ ਫਿਰ ਹਾਂਜੀ ਉਸ ਟਾਈਮ ਮੌਕੇ ਤੇ ਪੁਲਿਸ ਪ੍ਰੋਫੈਸਰ ਵੀ ਪਹੁੰਚਿਆ ਪੁਲਿਸ ਪ੍ਰੋਫੈਸਰ ਨੇ ਉਹਨਾਂ ਸਰਦਾਰ ਰਣਜੀਤ ਸਿੰਘ ਜੀ ਐਸਆਈ ਸਾਹਿਬ ਹਾਂਜੀ ਸਾਹਿਬ ਇਹਨਾਂ ਦਾ ਕੀ ਪ੍ਰੋਬਲਮ ਹੋਈ ਕਿ ਕੋਈ ਜਨੈਨ ਖਾਨ ਨਹੀਂ ਹੋ ਚਕਾ ਹਾਂਜੀ ਬੱਡੀ ਦਾ ਨੁਕਸਾਨ ਉਹ ਜੋ ਕੰਪਰਮਾਈਜ਼ ਨਹੀਂ ਕਈ ਚਲੋ ਬੁਝੀ ਗੱਲ ਹੈ ਬਡੀ ਗੱਲ ਹੈ ਜਾਨ ਮਾਲ ਦੀ ਨੁਕਸਾਨ ਨਹੀਂ ਹੋਇਆ ਕੋਈ ਚਲੋ ਬਹੁਤ ਬੜਾ ਅਰਜੀਤ ਸਿੰਘ ਜੀ ਨੇ ਆ ਕੇ ਆਪਣੇ ਆਪਣੇ ਫਰਜ਼ ਨੂੰ ਨਿਭਾਇਆ ਇਹ ਪੰਜਾਬ ਪੁਲਿਸ ਦੇ ਅਧਿਕਾਰੀ ਏਐਸਆਈ ਸਰਦਾਰ ਗੰਜੀਤ ਸਿੰਘ ਜੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਆ ਕੇ ਇਸ ਮੌਕੇ ਤੇ ਆਪਣੇ ਜੋ ਐਕਸੀਡੈਂਟ ਹੋਇਆ ਸੀ ਉਹਨਾਂ ਨਾਲ ਕੰਪਰਮਾਈਜ਼ ਕਰਵਾਇਆ ਬਹੁਤ ਬਹੁਤ ਧੰਨਵਾਦ ਹੈ ਜੀ